ਪੇਸ਼ ਹੈ ਰਾਜਿੰਦਰ ਪਾਲ ਸਿੰਘ ਬਰਾੜ ਹੋਰਾਂ ਦੀ ਪੁਸਤਕ ਦਾਨਿਸ਼ਮੰਦ ਦਰਵੇਸ਼ ਵਿੱਚ ਦਲੀਪ ਕੌਰ ਟਿਵਾਣਾ ਬਾਰੇ ਲਿਖਿਆ ਸ਼ਬਦ ਚਿੱਤਰ। ਪੰਜਾਬੀ ਗਲਪ ਦੀ ਵੱਡੀ ਬੇਬੇ ਦਲੀਪ ਕੌਰ ਟਿਵਾਣਾ। ਅੱਜ ਕੱਲ੍ਹ Punjabi University Patiala ਕੈਂਪਸ ਦੇ ਕੋਨੇ ਵਾਲਾ B13 ਮਕਾਨ ਦਾ ਸੰਘਣੀ ਛਾਂ ਦੇਣ ਵਾਲਾ ਬੋਹੜ, ਬੋਗਨਵਿਲੀਆਂ ਦੀਆਂ ਵੇਲਾਂ, ਮੋਰ ਘੁੱਗੀਆਂ ਸਮੇਤ ਸਾਰਾ ਪੰਜਾਬੀ ਸ਼ਬਦ ਸੱਭਿਆਚਾਰ ਨਾਲ ਸੰਬੰਧ ਰੱਖਣ ਵਾਲਾ ਭਾਈਚਾਰਾ ਉਦਾਸ ਹੈ, ਕਿਉਂਕਿ 31 ਜਨਵਰੀ 2020 ਨੂੰ ਪੰਜਾਬੀ ਗਲਪ ਦੀ ਵੱਡੀ ਬੇਬੇ ਦਲੀਪ ਕੌਰ ਟਿਵਾਣਾ ਹੋਰੀਂ ਆਪਣੇ ਜੀਵਨ ਵਾਟ ਮੁਕਾ ਗਏ ਹਨ। ਪਟਿਆਲਾ, ਖਾਸ ਕਰਕੇ Punjabi University Patiala Dalip Kaur Tiwana ਦੀ ਕਰਮ ਭੂਮੀ ਰਹੀ ਹੈ। ਦਲੀਪ ਕੌਰ ਟਿਵਾਣਾ ਉਸ ਨਾਰੀ ਪੀੜ੍ਹੀ ਦੀ ਪ੍ਰਤੀਨਿਧਤਾ ਕਰਦੇ ਸਨ ਜਿਨ੍ਹਾਂ ਦੇ ਹਿੱਸੇ ਪਹਿਲਤਾਵਾਂ ਕਰਨੀਆਂ ਆਈਆਂ ਸਨ, ਜਿਨ੍ਹਾਂ ਨੇ ਮਰਦ ਪ੍ਰਧਾਨ ਜਾਗੀਰੂ ਕਦਰਾਂ ਕੀਮਤਾਂ ਵਾਲੇ ਸੰਘਣੇ ਜੰਗਲ ਵਿੱਚ ਨਵੀਆਂ ਪਗਡੰਡੀਆਂ ਬਣਾਈਆਂ ਅਤੇ ਇਹਨਾਂ ਆਪ ਬਣਾਏ ਰਸਤਿਆਂ ਤੇ ਮੌਜੂਦ ਕੰਡਿਆਂ ਉੱਪਰ ਵੀ ਤੁਰਦੀਆਂ ਰਹੀਆਂ। ਉਹਨਾਂ ਪਗਡੰਡੀਆਂ ਤੇ ਫਿਰ ਬਹੁਤ ਕੁੜੀਆਂ ਤੁਰੀਆਂ ਤੇ ਆਪਣੀਆਂ ਮਨਚਾਹੀਆਂ ਮੰਜ਼ਲਾਂ ਤੇ ਪਹੁੰਚੀਆਂ। ਦਲੀਪ ਕੌਰ ਟਿਵਾਣਾ ਪੰਜਾਬੀ ਦੀ ਪਹਿਲੀ ਔਰਤ ਪ੍ਰੋਫੈਸਰ, ਪੰਜਾਬੀ ਵਿਭਾਗ ਦੀ ਪਹਿਲੀ ਔਰਤ ਮੁਖੀ, ਪਹਿਲੀ ਔਰਤ ਡੀਨ ਭਾਸ਼ਾਵਾਂ ਸੀ। ਉਸ ਸਮੇਂ ਮਰਦ ਪ੍ਰਧਾਨ ਅਕਾਦਮਿਕ ਜਗਤ ਵਿੱਚ ਇਹ ਪ੍ਰਾਪਤੀਆਂ ਕੋਈ ਛੋਟੀਆਂ ਨਹੀਂ ਸਨ। ਉਹ ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਅਤੇ ਪੰਜਾਬੀ ਸਾਹਿਤ ਅਕੈਡਮੀ ਚੰਡੀਗੜ੍ਹ ਦੇ ਪਹਿਲੇ ਇਸਤਰੀ ਪ੍ਰਧਾਨ ਵੀ ਰਹੇ ਹਨ। ਦਲੀਪ ਕੌਰ ਟਿਵਾਣਾ ਦਾ ਜਨਮ ਕਾਗਜ਼ਾਂ ਅਨੁਸਾਰ 4 ਮਈ 1932 ਨੂੰ ਲਿਖਿਆ ਮਿਲਦਾ ਹੈ, ਪਰ ਉਹ ਦੱਸਦੇ ਹੁੰਦੇ ਸੀ ਕਿ ਅਸਲ ਸਾਲ ਤਾਂ 1935 ਸੀ। ਲੁਧਿਆਣੇ ਜ਼ਿਲ੍ਹੇ ਦੇ ਪਿੰਡ ਉੱਚੀ ਰੱਬੋ ਵਿੱਚ ਮਾਤਾ ਚੰਦ ਕੌਰ ਤੇ ਪਿਤਾ ਕਾਕਾ ਸਿੰਘ ਦੇ ਘਰ ਪੈਦਾ ਹੋਈ ਦਲੀਪ ਕੌਰ ਟਿਵਾਣਾ ਨੂੰ ਬਚਪਨ ਵਿੱਚ ਹੀ ਉਸ ਦੇ ਭੂਆ ਤੇ ਫੁੱਫੜ ਪਟਿਆਲੇ ਲੈ ਆਏ ਸਨ। ਫੁੱਫੜ ਤਾਰਾ ਸਿੰਘ ਪਟਿਆਲਾ ਰਿਆਸਤ ਦੇ ਜੇਲ੍ਹਾਂ ਦੇ ਅਫਸਰ ਸਨ। ਉਸ ਦੀ ਸਾਰੀ ਪੜ੍ਹਾਈ ਲਿਖਾਈ ਪਟਿਆਲੇ ਹੋਈ। ਮਹਿੰਦਰਾ ਕਾਲਜ ਵਿੱਚ ਪੜ੍ਹਦਿਆਂ ਹੀ ਉਹਨਾਂ ਨੂੰ ਉਸਤਾਦਾਂ ਦੇ ਉਸਤਾਦ ਪ੍ਰੋਫੈਸਰ ਪ੍ਰੀਤਮ ਸਿੰਘ ਤੋਂ ਪੜ੍ਹਨ ਦਾ ਮੌਕਾ ਮਿਲਿਆ। ਪਹਿਲੀ ਕਹਾਣੀ ਕਾਲਜ ਮੈਗਜ਼ੀਨ ਦੀ ਮੰਗ ਲਈ ਲਿਖੀ ਗਈ ਸੀ। ਪਹਿਲਾ ਕਹਾਣੀ ਸੰਗ੍ਰਹਿ ਪ੍ਰਬਲ ਵਹਿਣ 1954 ਵਿੱਚ ਛਪਿਆ। ਫਿਰ ਸਿਲਸਿਲਾ ਚੱਲ ਪਿਆ। ਤਰਾਟਾਂ 1956 ਵਿੱਚ, ਵਿਰਾਗੇ ਨੈਣ 1957 ਵਿੱਚ, ਵੇਦਨਾ 1958 ਵਿੱਚ, ਤੂੰ ਭਰੀਂ ਹੁੰਗਾਰਾ 1961 ਵਿੱਚ, ਪੀੜਾਂ 1965 ਵਿੱਚ, ਯਾਤਰਾ 1965 ਵਿੱਚ, ਕਿਸੇ ਦੀ ਧੀ 1965 ਵਿੱਚ, ਸਾਧਨਾ 1971 ਵਿੱਚ, ਮਾਲਣ 1977 ਵਿੱਚ, ਤੇਰਾ ਕਮਰਾ ਮੇਰਾ ਕਮਰਾ, ਇੱਕ ਕੁੜੀ। ਫਿਰ ਇਹ ਸਿਲਸਿਲਾ ਲਗਾਤਾਰ ਚੱਲਦਾ ਰਿਹਾ।
ਪੰਜਾਬੀ ਦਾ ਸ਼ਾਇਦ ਹੀ ਕੋਈ ਸਕੂਲ ਗਿਆ ਵਿਦਿਆਰਥੀ ਹੋਵੇ ਜਿਸ ਨੇ ਬੱਸ ਕੰਡਕਟਰ ਜਾਂ ਉਹ ਸੋਚਦੀ ਜਾਂ ਤੇਰਾ ਕਮਰਾ ਮੇਰਾ ਕਮਰਾ ਕਹਾਣੀ ਨਾ ਪੜ੍ਹੀ ਹੋਵੇ। ਉਸ ਦਾ ਪਹਿਲਾ ਨਾਵਲ ਅਗਨੀ ਪ੍ਰੀਖਿਆ 1968 ਵਿੱਚ ਛਪਿਆ। ਦੂਜਾ ਨਾਵਲ ਇਹੋ ਹਮਾਰਾ ਜੀਵਨਾ ਅਗਲੇ ਸਾਲ ਹੀ ਛਪਿਆ, ਜਿਸ ਨੂੰ ਭਾਰਤੀ ਸਾਹਿਤ ਅਕੈਡਮੀ ਦਾ ਇਨਾਮ ਵੀ ਮਿਲਿਆ। ਫਿਰ ਵਾਟ ਹਮਾਰੀ, ਤੀਲੀ ਦਾ ਨਿਸ਼ਾਨ, ਸੂਰਜ ਤੇ ਸਮੁੰਦਰ, ਦੂਸਰੀ ਸੀਤਾ, ਸਰਕੰਡਿਆਂ ਦਾ ਦੇਸ, ਸਭ ਦੇਸ ਪਰਾਇਆ, ਹੇ ਰਾਮ, ਲੰਮੀ ਉਡਾਰੀ, ਪੀਲੇ ਪੱਤਿਆਂ ਦੀ ਦਾਸਤਾਨ, ਹਸਤਾਖਰ, ਪੈਰ ਚਾਲ, ਐਰ ਵੈਰ ਮਿਲਦਿਆਂ, ਰਿਣ ਪਿੱਤਰਾਂ ਦਾ, ਲੰਘ ਗਏ ਦਰਿਆ, ਜਿਮੀ ਪੁੱਛੇ ਅਸਮਾਨ, ਕਥਾ ਕੁਕਨਸ ਦੀ, ਦੁਨੀ ਸੁਹਾਵਾ ਬਾਗ, ਕਥਾ ਕਹੋ ਉਰਵਸ਼ੀ, ਉਹ ਤਾਂ ਪਰੀ ਸੀ, ਭਵਜਲ, ਜਨਮ ਜੂਏ ਹਾਰਿਆ, ਖੜਾ ਪੁਕਾਰੇ ਪਤਨੀ, ਪੌਣਾਂ ਦੀ ਜਿੰਦ, ਖਿਤਿਜ ਤੋਂ ਪਾਰ, ਤੀਨ ਲੋਕ ਸੇ ਨਿਆਰੀ, ਤੁਮਾਰੀ ਕਥਾ ਕਹੀ ਨਾ ਜਾਏ, ਵਾਵਰੋਲਾ, ਚਿੜੀਆਂ ਦਾ ਮਰਨ, ਇੱਕ ਛੋਟੀ ਜਿਹੀ ਖਬਰ, ਗੱਲ ਜੁਗਨੂਆਂ ਦੀ, ਸ਼ਾਇਦ, ਤਖਤ ਹਜ਼ਾਰਾ ਦੂਰ ਕੁੜੇ, ਵਿਛੜੇ ਸਭੋ ਵਾਰੋ ਵਾਰੀ, ਮਾਤਾ ਧਰਤ ਮਹੱਤ, ਜੇ ਕਿਧਰੇ ਰੱਬ ਟੱਕਰ ਜੇ, ਭਰ ਸਰਵਰ, ਅਗਲੀ ਤਾਰੀਖ ਤੱਕ, ਗਫੂਰ ਸੀ ਉਸ ਦਾ ਨਾਉਂ, ਇਹ ਸੱਚ ਹੈ, 2 ਸਾਲ ਪਹਿਲਾਂ ਹੀ ਛਾਪਿਆ ਸੀ। ਅਜੇ ਵੀ ਉਹ ਨਾਵਲ ਲਿਖ ਰਹੇ ਸਨ ਤੇ ਕੁਝ ਨਾਵਲ ਉਹਨਾਂ ਦੇ ਅਣਛਪੇ ਵੀ ਪਏ ਹਨ। ਉਹਨਾਂ ਨਾਵਲ ਕਹਾਣੀਆਂ ਤੋਂ ਇਲਾਵਾ PhD ਪੱਧਰ ਦਾ ਖੋਜ ਕਾਰਜ ਵੀ ਕੀਤਾ। ਪੰਜਾਬੀ ਨਿੱਕੀ ਕਹਾਣੀ ਦੇ ਲੱਛਣ ਤੇ ਪ੍ਰਵਿਰਤੀਆਂ, ਪੰਜ ਪ੍ਰਮੁੱਖ ਕਹਾਣੀਕਾਰ, ਕਹਾਣੀ ਕਲਾ ਤੇ ਮੇਰਾ ਅਨੁਭਵ ਉਹਨਾਂ ਦੀਆਂ ਖੋਜ ਪੁਸਤਕਾਂ ਸਨ। ਉਹਨਾਂ ਆਪਣੀ ਸਵੈ ਜੀਵਨੀ ਨੰਗੇ ਪੈਰਾਂ ਦਾ ਸਫ਼ਰ, ਪੂਛਤੇ ਹੋ ਤੋ ਸੁਨੋ, ਤੁਰਦਿਆਂ ਤੁਰਦਿਆਂ ਅਤੇ ਆਪਣੀ ਛਾਵੇਂ ਲਿਖੀ। ਇਸ ਤੋਂ ਇਲਾਵਾ ਉਹਨਾਂ ਨੇ ਆਪਣੀ ਸਾਹਿਤਕ ਸਵੈ ਜੀਵਨੀ ਰਚਨਾ ਹੀ ਮੇਰੀ ਇਬਾਦਤ ਹੈ ਨਾਂ ਹੇਠ ਵੀ ਲਿਖੀ। ਉਹਨਾਂ ਵਾਰਤਕ ਰਚਨਾ ਵਿੱਚ ਤੇਰੇ ਮੇਰੇ ਸਰੋਕਾਰ ਅਤੇ ਰੇਖਾ ਚਿੱਤਰਾਂ ਦੀ ਪੁਸਤਕ ਜਿਉਣ ਜੋਗੇ ਲਿਖਣ ਤੋਂ ਇਲਾਵਾ ਬੱਚਿਆਂ ਲਈ ਵੀ ਪੁਸਤਕਾਂ ਫੁੱਲਾਂ ਦੀਆਂ ਕਹਾਣੀਆਂ, ਪੰਛੀਆਂ ਦੀਆਂ ਕਹਾਣੀਆਂ, ਪੰਜਾਂ ਵਿੱਚ ਪਰਮੇਸ਼ਰ ਵੀ ਲਿਖੀਆਂ। ਉਹਨਾਂ ਸੰਪਾਦਨ ਦਾ ਕੰਮ ਵੀ ਕੀਤਾ। ਬਬਾਣੀਆਂ ਕਹਾਣੀਆਂ, ਪੁੱਤ ਸਪੁੱਤ ਕਰੇਨ, ਪੈੜਾਂ, ਕਾਲੇ ਲਿਖਣਾ ਲੇਖ, ਅੱਠੇ ਪਹਿਰ, ਮੋਹਨ ਸਿੰਘ ਦੀਵਾਨਾ ਦੀਆਂ ਕਹਾਣੀਆਂ ਵੀ ਛਪਵਾਈਆਂ। ਉਹਨਾਂ ਦੀਆਂ ਰਚਨਾਵਾਂ ਅੰਗਰੇਜ਼ੀ, ਹਿੰਦੀ, ਉਰਦੂ ਤੋਂ ਇਲਾਵਾ ਹੋਰ ਭਾਰਤੀ ਭਾਸ਼ਾਵਾਂ ਵਿੱਚ ਵੀ ਛਪੀਆਂ। ਉਹਨਾਂ ਨੂੰ ਬਹੁਤ ਸਾਰੇ ਇਨਾਮ ਸਨਮਾਨ ਮਿਲੇ, ਜਿਸ ਵਿੱਚ ਭਾਸ਼ਾ ਵਿਭਾਗ ਦੇ ਪੁਸਤਕਾਂ ਦੇ ਇਨਾਮਾਂ ਤੋਂ ਇਲਾਵਾ ਸ਼੍ਰੋਮਣੀ ਪੰਜਾਬੀ ਸਾਹਿਤਕਾਰ, ਸਾਹਿਤ ਸ਼੍ਰੋਮਣੀ ਪੁਰਸਕਾਰ ਸ਼ਾਮਲ ਹਨ। ਭਾਰਤੀ ਸਾਹਿਤ ਅਕੈਡਮੀ ਵੱਲੋਂ ਪੁਰਸਕਾਰ ਅਤੇ ਹੋਰ ਅਨੇਕਾਂ ਇਨਾਮਾਂ ਸਨਮਾਨਾਂ ਤੋਂ ਇਲਾਵਾ ਬਿਰਲਾ ਫਾਊਂਡੇਸ਼ਨ ਵੱਲੋਂ ਕਥਾ ਕਹੋ ਉਰਵਸ਼ੀ ਉੱਪਰ ਸਰਸਵਤੀ ਇਨਾਮ ਪ੍ਰਮੁੱਖ ਹਨ। ਉਹਨਾਂ ਨੂੰ ਭਾਰਤ ਸਰਕਾਰ ਨੇ ਪਦਮ ਸ਼੍ਰੀ ਦੀ ਉਪਾਧੀ ਵੀ ਦਿੱਤੀ ਸੀ, ਪਰ ਪਿੱਛੇ ਜਿਹੇ ਭਾਰਤ ਵਿੱਚ ਚੱਲੀ ਅਸਹਿਣਸ਼ੀਲਤਾ ਦੀ ਭਗਵੀਂ ਹਨੇਰੀ ਸਮੇਂ ਉਹਨਾਂ ਨੇ ਨਾ ਕੇਵਲ ਆਪਣੇ ਇਨਾਮ ਸਨਮਾਨ ਮੋੜਨ ਦਾ ਐਲਾਨ ਕਰਕੇ ਆਪਣੇ ਲੋਕਾਂ ਅਤੇ ਆਪਣੇ ਲੇਖਕ ਭਾਈਚਾਰੇ ਨਾਲ ਖੜ੍ਹਨ ਦੀ ਹਿੰਮਤ ਵੀ ਦਿਖਾਈ।
ਉਹ ਪੜ੍ਹਨ ਲਿਖਣ ਅਤੇ ਅੱਗੇ ਵਧਣ ਵਿੱਚ ਰੁਚੀ ਰੱਖਣ ਵਾਲੀਆਂ ਪੰਜਾਬੀ ਕੁੜੀਆਂ ਲਈ ਸਿੱਧੇ ਅਸਿੱਧੇ ਢੰਗ ਨਾਲ ਰੋਲ ਮਾਡਲ ਸੀ। ਜਿਹੜੇ ਉਹਨਾਂ ਕੋਲੋਂ ਪੜ੍ਹੇ ਜਾਂ ਉਹਨਾਂ ਦੇ ਅਧਿਆਪਕ ਬਣੇ ਵਿਦਿਆਰਥੀਆਂ ਕੋਲ ਪੜ੍ਹੇ, ਉਹਨਾਂ ਨੂੰ ਉਹ ਜਿਉਂਦੀ ਜਾਗਦੀ, ਆਮ ਦੇਸੀ ਪੇਂਡੂ ਮਲਵਈ ਪੰਜਾਬੀ ਬੋਲਦੀ, ਸਾਧ ਮੁਰਾਦੀ ਜ਼ਿੰਦਗੀ ਜਿਉਂਦੀ, ਧਰਤੀ ਨਾਲ ਜੁੜੀ, ਪਰ ਬਹੁਤ ਉੱਚਾ ਰਿਸ਼ੀਆਂ ਵਾਂਗ ਸੋਚਦਿਆਂ ਆਪਣੀ ਹੋਂਦ ਨਾਲ ਹੌਸਲਾ ਦਿੰਦੀ ਸੀ। ਉਹ ਸਿੱਧੇ ਤੌਰ 'ਤੇ ਆਪਣੀ ਅੱਧੀ ਸਦੀ ਤੋਂ ਵੱਧ ਸਮੇਂ ਦੌਰਾਨ ਕਮਾਏ ਪਾਠਕਾਂ ਨੂੰ ਆਪਣੇ ਪਾਤਰਾਂ ਰਾਹੀਂ ਪ੍ਰਭਾਵਿਤ ਕਰਦੀ ਸੀ। ਉਹਨਾਂ ਦੇ ਵਿਦਿਆਰਥੀਆਂ ਦੀ ਸੂਚੀ ਬਹੁਤ ਲੰਬੀ ਹੈ, ਜਿਨ੍ਹਾਂ ਵਿੱਚ ਨਵਤੇਜ ਭਾਰਤੀ, ਹਰਿੰਦਰ ਸਿੰਘ ਮਹਿਬੂਬ, ਗੁਰਬਖਸ਼ ਸਿੰਘ ਸੋਚ, ਦਰਬਾਰਾ ਸਿੰਘ ਖਰੌੜ, ਸੁਰਜੀਤ ਪਾਤਰ, ਅਜਮੇਰ ਔਲਖ, ਜਸਵੰਤ ਦੀਦ, ਰਣਜੀਤ ਰੰਗੀਲਾ, ਰਣਜੀਤ ਸਿੰਘ ਬਾਜਵਾ। ਲੰਮੀ ਸੂਚੀ ਹੈ, ਜਿਸ ਵਿੱਚ ਮੇਰੇ ਵਰਗੇ ਹਮਾਂ ਤੁਮਾਂ ਵੀ ਸ਼ਾਮਲ ਹਨ, ਜਿਨ੍ਹਾਂ ਨੂੰ ਇਹ ਮਾਣ ਹੈ ਕਿ ਅਸੀਂ ਮੈਡਮ ਦੇ ਅੰਗ ਸੰਗ ਵਿਚਰਦੇ ਰਹੇ ਹਾਂ। ਉਹਨਾਂ ਕੋਲ ਬੈਠਣਾ, ਉਹਨਾਂ ਦੀਆਂ ਗੱਲਾਂ ਸੁਣਨਾ, ਉਹਨਾਂ ਦੀ ਸੰਗਤ ਮਾਣਨਾ ਆਪਣੇ ਆਪ ਵਿੱਚ ਇੱਕ ਵਿਲੱਖਣ ਸਿਰਜਣਾਤਮਕ ਅਨੁਭਵ ਹੁੰਦਾ ਸੀ। ਉਹਨਾਂ ਦੀਆਂ ਰਚਨਾਵਾਂ ਔਰਤ ਮਨ ਦੀ ਥਾਹ ਪਾਉਂਦੀਆਂ, ਉਹਨਾਂ ਦੇ ਸੁਪਨਿਆਂ ਨੂੰ ਪ੍ਰਗਟ ਕਰਦੀਆਂ, ਇੱਕ ਨਵਾਂ ਰਾਹ ਦਰਸਾਉਂਦੀਆਂ ਸਨ। ਉਸ ਦੀਆਂ ਰਚਨਾਵਾਂ ਵਿੱਚ ਨਾਇਕਾਵਾਂ ਅੰਮ੍ਰਿਤਾ ਪ੍ਰੀਤਮ ਵਾਂਗ ਕਲਪਨਾ ਦੇ ਖੰਭ ਲਾ ਕੇ ਅਸਮਾਨੀ ਨਹੀਂ ਸੀ ਉੱਡਦੀਆਂ, ਸਗੋਂ ਯਥਾਰਥ ਦੇ ਧਰਾਤਲ ਤੇ ਪੈਰ ਟਿਕਾ ਕੇ ਚੱਲਦੀਆਂ ਸਨ। ਇੰਜ ਉਹ ਪੰਜਾਬੀ ਔਰਤ ਨੂੰ ਮੂਕ ਸੰਘਰਸ਼ ਲਈ ਪ੍ਰੇਰਨਾ ਦਿੰਦੀਆਂ ਸਨ। ਦਲੀਪ ਕੌਰ ਟਿਵਾਣਾ ਕੋਲ ਗਲਪ ਲਈ ਬਹੁਤ ਹੀ ਢੁਕਵੀਂ ਖੂਬਸੂਰਤ ਭਾਸ਼ਾ ਸੀ। ਦਲੀਪ ਕੌਰ ਟਿਵਾਣਾ ਦੇ ਨਾਵਲ ਮੁੱਖ ਤੌਰ ਤੇ ਤਿੰਨ ਪਰਿਪੇਖਾਂ ਨਾਲ ਸੰਬੰਧ ਰੱਖਦੇ ਸੀ। ਇੱਕ ਉਹ ਨਾਵਲ ਸਨ ਜਿਨ੍ਹਾਂ ਵਿੱਚ ਪੇਂਡੂ ਜੀਵਨ ਦੀ ਤਸਵੀਰ ਕਸ਼ੀ ਹੋਈ ਹੈ, ਜਿਵੇਂ ਇਹ ਹਮਾਰਾ ਜੀਵਨਾ, ਦੂਸਰੀ ਸੀਤਾ ਆਦਿ। ਦੂਜੇ ਪਾਸੇ ਉਹ ਨਾਵਲ ਹਨ ਜੋ ਸ਼ਹਿਰੀ ਜੀਵਨ ਦੇ ਮੱਧ ਵਰਗ, ਖਾਸ ਕਰਕੇ ਯੂਨੀਵਰਸਿਟੀਆਂ ਦੇ ਮਾਹੌਲ ਨੂੰ ਚਿੱਤਰਦੇ ਹਨ, ਜਿਵੇਂ ਪੈੜ ਚਾਲ, ਹਸਤਾਖਰ ਆਦਿ। ਇੱਕ ਉਹ ਨਾਵਲ ਹਨ ਜਿਨ੍ਹਾਂ ਰਾਹੀਂ ਉਹਨਾਂ ਨੇ ਪਟਿਆਲੇ ਦੇ ਰਾਜਿਆਂ ਮਹਾਰਾਜਿਆਂ ਵਾਲੀ ਸਰਦਾਰਾਂ ਦੀ ਰਹਿਤਲ ਨੂੰ ਚਿੱਤਰਿਆ ਹੈ, ਜਿਵੇਂ ਰਿਣ ਪਿੱਤਰਾਂ ਦਾ, ਲੰਘ ਗਏ ਦਰਿਆ ਆਦਿ। ਪਿਛਲੇ ਕੁਝ ਸਮੇਂ ਤੋਂ ਉਹਨਾਂ ਦਾ ਰੁਝਾਨ ਸਿੱਖ ਇਤਿਹਾਸ ਦੇ ਅਣਗੌਲੇ ਵਰਕਿਆਂ ਵੱਲ ਗਿਆ ਸੀ। ਉਹਨਾਂ ਨੇ ਗੁਰੂ ਮਹਿਲਾਂ ਉੱਪਰ ਵੀ ਨਾਵਲ ਲਿਖੇ। ਦਲੀਪ ਕੌਰ ਟਿਵਾਣਾ ਦੇ ਗਲਪ ਦੀ ਇਹ ਖੂਬਸੂਰਤੀ ਹੈ ਕਿ ਉਹ ਬੱਚਿਆਂ, ਬੁੱਢਿਆਂ, ਨੌਜਵਾਨਾਂ, ਪੜ੍ਹਿਆਂ ਲਿਖਿਆਂ, ਅਨਪੜ੍ਹਾਂ ਨੂੰ ਇੱਕੋ ਜਿੰਨੇ ਪਸੰਦ ਸਨ, ਕਿਉਂਕਿ ਉਹਨਾਂ ਦੀ ਭਾਸ਼ਾ ਆਮ ਬੋਲਚਾਲ ਦੀ, ਕਹਾਣੀ ਦਿਲਚਸਪ ਅਤੇ ਸੋਚ ਦਾਰਸ਼ਨਿਕ ਹੁੰਦੀ ਸੀ। ਉਹਨਾਂ ਦੇ ਚਲੇ ਜਾਣ ਨਾਲ ਪੰਜਾਬੀ ਗਲਪ ਨੂੰ ਇੱਕ ਵੱਡਾ ਘਾਟਾ ਪਿਆ ਹੈ, ਕਿਉਂਕਿ ਉਹ ਅਜੇ ਵੀ ਸਿਰਜਣਾਤਮਕ ਲੇਖਣ ਵਿੱਚ ਰੁੱਝੇ ਹੋਏ ਸਨ। ਉਹਨਾਂ ਦੀਆਂ ਕੁਝ ਰਚਨਾਵਾਂ ਛਪਣ ਲਈ ਭੇਜੀਆਂ ਜਾਣ ਵਾਲੀਆਂ ਸਨ ਅਤੇ ਉਹ ਕੁਝ ਲਿਖ ਰਹੇ ਸਨ। ਦਲੀਪ ਕੌਰ ਟਿਵਾਣਾ ਦੇ ਤੁਰ ਜਾਣ ਨਾਲ ਇੱਕ ਯੁੱਗ ਦਾ ਅੰਤ ਹੋ ਗਿਆ ਹੈ। ਦਲੀਪ ਕੌਰ ਟਿਵਾਣਾ ਨਾ ਕੇਵਲ ਸਿਰਜਣਾਤਮਕ ਲੇਖਣ ਹੀ ਕਰਦੇ ਸਨ, ਸਗੋਂ ਉਹ ਆਪਣੇ ਜੀਵਨ ਕਰਮ ਨਾਲ ਸਾਹਿਤਕ ਖੇਤਰ ਵਿੱਚ ਇੱਕ ਮਿਆਰ ਦੀ ਸਿਰਜਣਾ ਵੀ ਕਰ ਰਹੇ ਸਨ। ਮਹਿੰਦਰਾ ਕਾਲਜ ਅਤੇ ਪੰਜਾਬੀ ਯੂਨੀਵਰਸਿਟੀ ਦੇ ਮੁੱਢਲੇ ਸਾਲਾਂ ਵਿੱਚ ਪਨਪੇ ਪੰਜਾਬ ਦੇ ਬੌਧਿਕ ਜਥੇ ਭੂਤਵਾੜੇ ਦੇ ਉਹ ਮੈਂਬਰ ਸਨ। ਜੇ ਪ੍ਰੋਫੈਸਰ ਪ੍ਰੀਤਮ ਸਿੰਘ ਮਹਾਂਭੂਤ ਸਨ, ਤਾਂ ਉਹ ਇੱਕੋ ਇੱਕ ਇਸਤਰੀ ਅਧਿਆਪਕ ਮੈਂਬਰ ਸਨ, ਜਿਨ੍ਹਾਂ ਨੂੰ ਸਤਿੰਦਰ ਸਿੰਘ ਨੂਰ, ਹਰਿੰਦਰ ਸਿੰਘ ਮਹਿਬੂਬ ਅਤੇ ਨਵਤੇਜ ਭਾਰਤੀ ਆਪਣੇ ਵਿੱਚੋਂ ਸਮਝਦੇ ਸਨ। ਦਲੀਪ ਕੌਰ ਟਿਵਾਣਾ ਬਾਰੇ ਸਾਡੇ ਸਾਰਿਆਂ ਕੋਲ ਬਹੁਤ ਸਾਰੀਆਂ ਗੱਲਾਂ ਹਨ, ਪਰ ਇੱਕ ਗੱਲ ਮੈਂ ਜ਼ਰੂਰ ਦੁਹਰਾਉਣੀ ਚਾਹੁੰਦਾ ਹਾਂ ਕਿ ਉਹ ਅਕਸਰ ਕਹਿੰਦੇ ਹੁੰਦੇ ਸੀ ਕਿ ਕੋਈ ਲੇਖਕ ਆਪਣੇ ਜੀਵਨ ਤੋਂ ਵੱਡੀ ਰਚਨਾ ਨਹੀਂ ਕਰ ਸਕਦਾ। ਸ਼ਾਇਦ ਇਸੇ ਕਰਕੇ ਉਹਨਾਂ ਨੇ ਤਾਂ ਉਮਰ ਆਪਣਾ ਜੀਵਨ ਸੱਚਾ ਸੁੱਚਾ ਰੱਖਣ ਦਾ ਯਤਨ ਕੀਤਾ। ਉਹ ਦੁਨਿਆਵੀ ਫਰਜ਼ ਨਿਭਾਉਂਦਿਆਂ ਵੀ ਆਪਣੇ ਕਾਇਮ ਕੀਤੇ ਮਿਆਰ, ਵਿਹਾਰ ਤੇ ਸੰਜਮ ਦੇ ਨਾਲ ਪਹਿਰਾ ਦਿੰਦੇ ਸੀ। ਇਹੀ ਕੁਝ ਉਹਨਾਂ ਦੀ ਲਿਖਤ ਵਿੱਚ ਵੀ ਵਿਦਮਾਨ ਸੀ। ਦੇਹਾਂ ਤੁਰ ਜਾਂਦੀਆਂ ਨੇ, ਯਾਦਾਂ ਰਹਿ ਜਾਂਦੀਆਂ ਨੇ। ਇਹੀ ਭੂਤ ਹੈ, ਇਹੀ ਅਤੀਤ ਹੈ, ਇਹੀ ਰੂਹਾਂ ਦਾ ਭਟਕਣਾ ਹੈ, ਇਹੀ ਬੀਤੇ ਦੀ ਗੂੰਜ ਹੈ। ਸਿਮਰਤੀਆਂ ਦੇ ਭੰਡਾਰ ਵਿੱਚੋਂ ਯਾਦਾਂ ਛਾਲ ਮਾਰਦੀ ਹੈ। ਚਰਨਜੀਤ ਅਤੇ ਮੈਂ ਮੈਡਮ ਟਿਵਾਣਾ ਨਾਲ ਸਾਹਿਤਕ ਪ੍ਰੋਗਰਾਮ ਤੋਂ ਵਾਪਸ ਆ ਰਹੇ ਸੀ। ਮੈਂ ਕਾਰ ਦੀ ਡਰਾਈਵਰ ਸੀਟ ਤੇ ਸੀ, ਮੇਰੇ ਬਰਾਬਰ ਚਰਨਜੀਤ ਬੈਠੀ ਸੀ, ਪਿੱਛੇ ਮੈਡਮ ਟਿਵਾਣਾ ਬਿਰਾਜਮਾਨ ਸਨ। ਸਾਹਿਤ ਅਕੈਡਮੀ ਲੁਧਿਆਣਿਓਂ ਨਿਕਲਦਿਆਂ ਡਬਲ ਲੇਨ ਹੋਣ ਕਰਕੇ ਪਟਿਆਲੇ ਆਉਣ ਲਈ ਪਹਿਲਾਂ ਫਿਰੋਜ਼ਪੁਰ ਰੋਡ ਤੇ ਜਾਣਾ ਪੈਂਦਾ ਹੈ, ਫਿਰ ਕੁਝ ਅੱਗੇ ਜਾ ਕੇ ਪਿੱਛੇ ਨੂੰ ਯੂ ਟਰਨ ਮਾਰਨੀ ਪੈਂਦੀ ਹੈ। ਮੈਂ ਪਹਿਲੇ ਕੱਟ ਤੇ ਹੀ ਯੂ ਟਰਨ ਮਾਰ ਦਿੰਦਾ ਹਾਂ। ਮੈਨੂੰ ਨੋ ਯੂ ਟਰਨ the board ਨਹੀਂ ਦਿਖਿਆ। ਅੱਗੇ ਟ੍ਰੈਫਿਕ ਪੁਲਿਸ ਖੜ੍ਹੀ ਹੈ, ਰੁਕਣ ਦਾ ਇਸ਼ਾਰਾ ਕਰਦੀ ਹੈ। ਮੈਂ ਬਾਹਰ ਨਿਕਲ ਕੇ ਸਫਾਈ ਦਿੰਦਾ ਹਾਂ ਕਿ ਮੈਨੂੰ ਯੂ ਟਰਨ ਦਾ ਬੋਰਡ ਨਹੀਂ ਦਿਸਿਆ, ਗਲਤੀ ਹੋ ਗਈ, ਜਾਣ ਦਿਓ, ਮਾਫ਼ ਕਰ ਦਿਓ। ਪੁਲਿਸ ਆਖਰ ਪੁਲਿਸ ਹੈ, ਐਂ ਕਿਵੇਂ ਜਾਣ ਦੇਵੇ? ਮੈਂ ਖਿੱਝ ਕੇ ਆਖਦਾ, ਜੇ ਮੁਆਫ਼ ਨਹੀਂ ਕਰਨਾ ਤਾਂ ਜਲਦੀ ਚਲਾਨ ਕੱਟੋ ਤੇ ਸਾਨੂੰ ਜਾਣ ਦਿਓ। ਉਹ ਚਲਾਨ ਨਹੀਂ ਕੱਟ ਰਹੇ, ਉਹ ਲਟਕਾਉਣਾ ਚਾਹੁੰਦੇ ਹਨ। ਮੈਂ ਦੁਬਾਰਾ ਬੇਨਤੀ ਕਰਦਾ ਹਾਂ ਕਿ ਮੈਨੂੰ ਇਕੱਲੇ ਨੂੰ ਜਿੰਨਾ ਚਿਰ ਮਰਜ਼ੀ ਰੋਕ ਲੈਂਦੇ, ਤੁਹਾਨੂੰ ਨਹੀਂ ਪਤਾ ਗੱਡੀ ਵਿੱਚ ਮੈਡਮ ਦਲੀਪ ਕੌਰ ਟਿਵਾਣਾ ਬੈਠੇ ਹਨ, ਮੈਂ ਉਹਨਾਂ ਨੂੰ ਇੰਤਜ਼ਾਰ ਨਹੀਂ ਕਰਵਾ ਸਕਦਾ। ਤੁਸੀਂ ਜਲਦੀ ਚਲਾਨ ਕੱਟ ਕੇ ਮੈਨੂੰ ਫਾਰਗ ਕਰੋ। ਇੰਨਾ ਸੁਣਦਿਆਂ ਹੀ ਉਹਨਾਂ ਦਾ ਵੱਡਾ ਅਫਸਰ, ਸ਼ਾਇਦ ਜੋ ਛੋਟਾ ਥਾਣੇਦਾਰ ਸੀ, ਕਹਿਣ ਲੱਗਾ, ਸੱਚੀ ਮੈਡਮ ਗੱਡੀ ਵਿੱਚ ਨੇ, ਸਾਨੂੰ ਮਿਲਾ ਦਿਓ, ਅਸੀਂ ਉਹਨਾਂ ਦੇ ਨਾਵਲ ਪੜ੍ਹਦੇ ਰਹੇ ਹਾਂ। ਮੈਂ ਆਖਿਆ, ਆ ਜਾਓ। ਉਹਨਾਂ ਨੇ ਮੇਰੇ ਕਾਗਜ਼ ਚੱਕੇ। ਮੈਂ ਗੱਡੀ ਦੀ ਸੀਟ ਤੇ ਬੈਠ ਕੇ ਸ਼ੀਸ਼ਾ ਡਾਊਨ ਕੀਤਾ। ਉਹਨਾਂ ਨੇ ਅਦਬ ਨਾਲ ਮੈਡਮ ਵੱਲ ਹੱਥ ਜੋੜ ਕੇ ਆਖਿਆ, ਮੈਡਮ ਜੀ ਸਤਿ ਸ੍ਰੀ ਅਕਾਲ, ਅਸੀਂ ਤੁਹਾਡੇ ਨਾਵਲ ਪੜ੍ਹਦੇ ਰਹਿੰਦੇ ਹਾਂ, ਜਾਓ। ਮੈਡਮ ਨੇ ਆਖਿਆ, ਜਿਉਂਦੇ ਰਹੋ। ਥਾਣੇਦਾਰ ਤੋਂ ਬੰਦੇ ਬਣੇ ਸਾਹਿਤ ਰਸੀਏ ਨੇ ਦੋਵੇਂ ਹੱਥ ਜੋੜ ਕੇ ਜਾਣ ਦਾ ਇਸ਼ਾਰਾ ਕਰ ਦਿੱਤਾ। ਚਰਨਜੀਤ ਨੇ ਮੈਨੂੰ ਪੁੱਛਿਆ, ਕਿਵੇਂ ਮੰਨੇ? ਮੈਂ ਉਹਨਾਂ ਦਿਨਾਂ ਵਿੱਚ ਇੱਕ ਪ੍ਰਚਲਿਤ ਗੀਤ ਜੋ ਅਕਸਰ ਗੱਡੀ ਵਿੱਚ ਵੱਜਦਾ ਰਹਿੰਦਾ ਸੀ, ਬੋਲ ਬਦਲ ਕੇ ਬੋਲ ਦਿੱਤਾ ਕਿ ਜਿੱਥੋਂ ਮਰਜ਼ੀ ਵੰਗਾਂ ਚੜ੍ਹਵਾ ਲਈਂ, ਮੈਡਮ ਦਾ ਨਾਂ ਚੱਲਦਾ। ਮੈਡਮ ਸਾਨੂੰ ਹੱਸਦਿਆਂ ਵੇਖ ਕੇ ਪੁੱਛਣ ਲੱਗੇ, ਮੈਨੂੰ ਵੀ ਕੁਝ ਦੱਸੋਗੇ?
ਅਸੀਂ ਮੈਡਮ ਨੂੰ ਦੱਸਿਆ ਤਾਂ ਮੈਡਮ ਵੀ ਹੱਸਣ ਲੱਗ ਪਏ। ਫਿਰ ਸਾਰੇ ਰਾਹ ਉਹ ਗਾਣਾ ਰਿਪੀਟ ਵੱਜਦਾ ਰਿਹਾ, ਜਿਹੜੇ ਜਾਂਦਿਆਂ ਹੋਇਆਂ ਅਸੀਂ ਮੈਡਮ ਦੇ ਬੈਠੇ ਹੋਣ ਕਰਕੇ ਲਾਇਆ ਨਹੀਂ ਸੀ। ਸੱਚੀਓਂ ਚੰਗਾ ਸਾਹਿਤ ਸਾਹਿਤਕਾਰ ਨੂੰ ਸਤਿਕਾਰ ਖੱਟ ਕੇ ਦਿੰਦਾ ਹੈ। ਇਹ ਥਾਣੇਦਾਰ ਨੂੰ ਵੀ ਬੰਦੇ ਬਣਾ ਦਿੰਦਾ ਹੈ, ਉਹਨਾਂ ਅੰਦਰ ਪਈ ਬੰਦਿਆਈ ਨੂੰ ਜਗਾ ਦਿੰਦਾ ਹੈ, ਜਾਗ ਲਾ ਦਿੰਦਾ ਹੈ। ਮੈਡਮ ਟਿਵਾਣਾ ਸਾਡੇ ਤੇ ਹੱਕ ਸਮਝਦੇ ਸੀ। ਫੋਨ ਕਰਦੇ ਤਾਂ ਕੋਈ ਰਸਮੀ ਦੁਆ ਸਲਾਮ ਨਹੀਂ, ਸਿੱਧਾ ਕੰਮ ਦੱਸ ਕੇ ਫੋਨ ਬੰਦ। ਹੁਣ ਤੁਹਾਡੀ ਜ਼ਿੰਮੇਵਾਰੀ ਬਣ ਜਾਂਦੀ ਸੀ ਕਿ ਤੁਸੀਂ ਦੁਬਾਰਾ ਫੋਨ ਕਰਕੇ ਆਪਣੀ ਮਜਬੂਰੀ ਦੱਸੋ ਜਾਂ ਕੰਮ ਬਾਰੇ ਟਾਈਮ ਮੰਗੋ ਜਾਂ ਕੰਮ ਨੂੰ ਸਮਝੋ। ਉਹਨਾਂ ਆਪਣਾ ਕੰਮ ਕਰ ਦਿੱਤਾ ਹੁੰਦਾ। ਕਈ ਵਾਰ ਇੱਕੋ ਕੰਮ ਲਈ ਉਹ ਕਈ ਬੰਦਿਆਂ ਨੂੰ ਲਾ ਦਿੰਦੇ। ਇੰਝ ਉਹ ਬੜੇ ਦੁਨੀਆਦਾਰ ਜਾਪਦੇ ਸਨ। ਸਾਹਿਤ ਬਾਰੇ ਜਾਂ ਸਾਹਿਤ ਬਾਰੇ ਕਿਸੇ ਬਹਿਸ ਵਿੱਚ ਨਹੀਂ ਸੀ ਪੈਂਦੇ, ਬਸ ਆਪਣੀ ਰਾਏ ਦੱਸ ਦਿੰਦੇ ਸੀ ਜਾਂ ਫੈਸਲਾ ਕਰ ਦਿੰਦੇ ਸੀ। ਇੱਕ ਦਿਨ ਤੁਰਦੇ ਫਿਰਦੇ ਕੈਂਪਸ ਵਿੱਚ ਸੈਰ ਕਰਦਿਆਂ ਮੈਡਮ ਨੂੰ ਮਿਲਣ ਗਏ। ਅੱਗੇ ਗੱਡੀਆਂ ਹੀ ਗੱਡੀਆਂ ਖੜ੍ਹੀਆਂ ਸਨ, ਕੁਝ ਗਨਮੈਨ ਸਨ। ਅਸੀਂ ਸੈਰ ਕਰਦੇ ਅੱਗੇ ਲੰਘ ਗਏ। ਕਈ ਦਿਨਾਂ ਬਾਅਦ ਮੈਡਮ ਗਿਲਾ ਕਰਨ ਲੱਗੇ ਕਿ ਤੁਸੀਂ ਹੁਣ ਆਉਂਦੇ ਹੀ ਨਹੀਂ। ਅਸੀਂ ਆਖਿਆ, ਨਹੀਂ ਆਏ ਸੀ, ਉਸ ਦਿਨ ਤੁਹਾਡੇ ਘਰ ਅੱਗੇ ਗੱਡੀਆਂ ਹੀ ਗੱਡੀਆਂ ਸਨ, ਸ਼ਾਇਦ ਕੋਈ ਲੀਡਰ ਜਾਂ ਅਫਸਰ ਆਇਆ ਹੋਣਾ। ਅਸੀਂ ਆਖਿਆ, ਚਲੋ ਅੱਜ ਨਹੀਂ ਜਾਂਦੇ। ਉਹ ਕਹਿੰਦੇ, ਲੈ ਹੈ ਕਮਲੇ, ਉਹ ਤਾਂ ਬਾਬਾ ਜੀ ਆਏ ਸੀ। ਅਸੀਂ ਆਖਿਆ, ਕਿਹੜੇ ਬਾਬਾ ਜੀ? ਕਹਿੰਦੇ, ਸੰਤ ਬਾਬਾ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ। ਅਸੀਂ ਆਖਿਆ, ਉਹ ਕਿਹੜੇ ਪਾਸਿਓਂ ਬਾਬਾ? ਸਾਡਾ ਭਾਵ ਉਮਰ ਤੋਂ ਸੀ, ਨਾਲੇ ਉਹ ਕੀ ਲੈਣ ਆਏ ਸੀ? ਮੈਡਮ ਕਹਿੰਦੇ, ਬਾਬਾ ਉਮਰ ਨਹੀਂ ਵੇਸ ਹੁੰਦਾ। ਉਹਨਾਂ ਨਾਵਲ ਪੜ੍ਹਿਆ ਸੀ, ਹੋਰ ਨਾਵਲ ਲੈਣ ਆਏ ਸੀ। ਅਸੀਂ ਆਖਿਆ, ਸਾਨੂੰ ਪਤਾ ਹੈ ਕਿ ਨਾਵਲ ਤਾਂ ਦੁਕਾਨਾਂ ਤੋਂ ਮਿਲ ਜਾਂਦੇ ਨੇ, ਅਸਲ ਵਿੱਚ ਤਾਂ ਉਹ ਤੁਹਾਡੇ ਦਰਸ਼ਨ ਕਰਨ ਆਏ ਸੀ। ਜਿਹੜੇ ਲੋਕਾਂ ਨੂੰ ਦਰਸ਼ਨ ਦਿੰਦੇ ਨੇ, ਮੈਡਮ ਦੇ ਦਰਸ਼ਨ ਕਰਕੇ ਧੰਨ ਹੋ ਜਾਂਦੇ ਸੀ। ਪ੍ਰੋਫੈਸਰ ਬਲਵਿੰਦਰ ਕੌਰ ਬਰਾੜ ਨੇ ਰੇਡੀਓ ਤੇ ਉਹ ਗੱਲਾਂ ਵੀ ਦੱਸ ਦਿੱਤੀਆਂ ਜਿਹੜੀਆਂ ਮੈਡਮ ਟਿਵਾਣਾ ਨੇ ਆਪਣੇ ਹੀ ਢੰਗ ਨਾਲ, ਆਪਣੀ ਹੀ ਸਿਆਣਪ ਨਾਲ ਛੁਪਾਈਆਂ ਹੋਈਆਂ ਸਨ। ਜਿਵੇਂ ਮੈਡਮ ਦੇ ਔਲਾਦ ਨਹੀਂ ਸੀ। ਉਹਨਾਂ ਦੇ ਪਤੀ ਪ੍ਰੋਫੈਸਰ ਭੁਪਿੰਦਰ ਸਿੰਘ ਦੇ ਭਰਾ ਭਰਜਾਈ, ਭਾਵ ਦਿਓਰ ਦਰਾਣੀ, ਆਪਸ ਵਿੱਚ ਲੜਾਈ ਝਗੜਾ ਹੋ ਗਿਆ। ਦਰਾਣੀ ਪ੍ਰੈਗਨੈਂਟ ਸੀ। ਉਹਨਾਂ ਅੱਡ ਹੋਣ ਦਾ ਫੈਸਲਾ ਕਰ ਲਿਆ। ਮੈਡਮ ਕਹਿਣ ਲੱਗੇ, ਬੱਚਾ ਮੈਨੂੰ ਦੇ ਦੇਣਾ, ਮੁੰਡਾ ਹੋਵੇ ਜਾਂ ਕੁੜੀ। ਜਦੋਂ ਮੈਡਮ ਬੱਚਾ ਗੋਦ ਵਿੱਚ ਲੈ ਲਿਆ, ਉਸ ਸਮੇਂ ਬੱਚਾ 10 ਦਿਨਾਂ ਦਾ ਸੀ। ਅਸੀਂ ਤਾਂ ਹਰ ਸਾਲ 1 ਜਨਵਰੀ ਨੂੰ ਹੀ ਨੋਨੂ ਦਾ ਜਨਮ ਦਿਨ ਮਨਾਉਂਦੇ ਰਹੇ ਹਾਂ। ਉਸ ਨੂੰ ਆਪਣਾ ਮੁਤਬੰਨਾ ਹੋਣ ਦਾ ਪਤਾ ਬਾਲਗ ਹੋ ਕੇ ਬੀਟੈਕ ਕਰਦੇ ਨੂੰ ਪ੍ਰੋਫੈਸਰ ਭੁਪਿੰਦਰ ਸਿੰਘ ਤੇ ਮੈਡਮ ਦੇ ਕਿਸੇ ਆਪਸੀ ਝਗੜੇ ਵਿੱਚੋਂ ਪਤਾ ਲੱਗਿਆ। ਸਾਨੂੰ ਨਹੀਂ ਪਤਾ ਕਿ ਇਹ ਕਹਾਣੀ ਸੱਚ ਹੈ ਜਾਂ ਨਹੀਂ, ਪਰ ਸਾਨੂੰ ਇਹ ਪਤਾ ਹੈ ਕਿ ਇਹੀ ਨੋਨੂ ਉਰਫ ਸਿਮਰਜੀਤ ਸਿੰਘ ਹੁਣ Punjabi University Patiala ਦੇ ਕੰਪਿਊਟਰ ਇੰਜੀਨੀਅਰਿੰਗ ਵਿਭਾਗ ਵਿੱਚ ਅਸਿਸਟੈਂਟ ਪ੍ਰੋਫੈਸਰ ਹੈ। ਖੈਰ, ਜਦ ਆਪਣੇ ਢਿੱਡੋਂ ਜਾਏ ਅਮਰੀਕਾ ਕੈਨੇਡਾ ਨੂੰ ਤੁਰੇ ਜਾਂਦੇ ਹਨ ਤਾਂ ਇਸ ਮੁੰਡੇ ਨੇ ਆਪ ਮੈਡਮ ਦੀ ਸੇਵਾ ਕੀਤੀ। ਇੱਕ ਵਾਰ ਨੋਨੂ ਨੇ ਬਾਹਰ ਜਾਣ ਦੀ ਗੱਲ ਕੀਤੀ ਤਾਂ ਮੈਡਮ ਨੇ ਪਤਾ ਨਹੀਂ ਕਿਸ ਮੂਡ ਵਿੱਚ ਆਖਿਆ ਕਿ ਮੇਰੀ ਮਰੀ ਤੋਂ ਬਾਅਦ ਚਲਾ ਜਾਵੀਂ।
ਨੋਨੂ ਨੇ ਬਾਹਰ ਜਾਣ ਦਾ ਫੈਸਲਾ ਤਿਆਗ ਦਿੱਤਾ ਤੇ ਉਸ ਨੂੰ ਸਾਰੇ ਸੁੱਖ ਦਿੱਤੇ, ਜਦੋਂ ਮਾਂ ਆਪਣੇ ਬੱਚੇ ਤੋਂ ਆਸ ਕਰਦੀ ਹੈ, ਜਿਵੇਂ ਪੋਤਰੇ ਦਾ ਸੁੱਖ, ਆਖਰੀ ਸਮੇਂ ਚਿਖਾ ਨੂੰ ਅਗਨੀ ਦੇਣ ਦੀ ਰਸਮ। ਨਿੱਕਾ ਹੁੰਦਾ ਨੋਨੂ ਬਹੁਤ ਸ਼ਰਾਰਤੀ ਸੀ। ਅਕਸਰ ਮਾਂ ਨਾਲ ਜਿੱਦਾਂ ਪੁਗਾਉਂਦਾ, ਗੁੱਤ ਨਾਲ ਝੂਟੀ ਜਾਂਦਾ। ਸਾਨੂੰ ਬੜਾ ਗੁੱਸਾ ਆਉਂਦਾ। ਸਾਨੂੰ ਮੈਡਮ ਦਾ ਬੜਾ ਸਤਿਕਾਰ ਸੀ। ਜੀਅ ਕਰਦਾ ਸੀ ਕਿ ਮੈਡਮ ਉਸ 'ਤੇ ਟਿਕਾ ਕੇ ਥੱਪੜ ਮਾਰਨ, ਪਰ ਮੈਡਮ ਮਾਰਦੇ ਨਾ। "ਬੱਸ ਨਾ ਕਰ ਕਾਕਾ, ਬੱਸ ਨਾ ਕਰ ਕਾਕਾ" ਆਖੀ ਜਾਂਦੇ। ਖੈਰ, ਨੋਨੂ ਨੇ ਪੜ੍ਹਾਈ ਲਿਖਾਈ ਵਿੱਚ ਵੀ ਮੱਲਾਂ ਮਾਰੀਆਂ, ਅੰਤਰਜਾਤੀ ਪਿਆਰ ਵਿਆਹ ਵੀ ਕਰਾਇਆ ਅਤੇ ਆਖਰ ਤੱਕ ਮੈਡਮ ਦੀ ਇੱਜ਼ਤ ਬਚਾ ਕੇ ਰੱਖੀ, ਬਣਾ ਕੇ ਰੱਖੀ, ਵਧਾ ਕੇ ਰੱਖੀ। ਮਨੋਵਿਗਿਆਨੀਆਂ ਦਾ ਅਧਿਐਨ ਹੈ ਕਿ ਲੇਖਕਾਂ ਨੂੰ ਪਾਗਲਪਨ ਦੇ ਦੌਰੇ ਪੈਂਦੇ ਹਨ, ਪਰ ਪਾਗਲ ਇਸ ਕਰਕੇ ਨਹੀਂ ਹੁੰਦੇ ਕਿਉਂਕਿ ਉਹ ਲਿਖਦੇ ਹਨ। ਜਿਹੜੇ ਲਿਖਣਾ ਨਹੀਂ ਜਾਣਦੇ, ਜੇ ਉਹਨਾਂ ਨੂੰ ਪਾਗਲਪਨ ਦੇ ਦੌਰੇ ਸ਼ੁਰੂ ਹੋ ਜਾਣ ਤਾਂ ਪਾਗਲ ਹੋ ਜਾਂਦੇ ਨੇ। ਮੈਨੂੰ ਲੱਗਦਾ ਕਿ ਜਿਨ੍ਹਾਂ ਸੰਵੇਦਨਸ਼ੀਲ ਬੰਦਿਆਂ ਅੰਦਰ ਖੁਦਕੁਸ਼ੀ ਦੀ ਪ੍ਰਵਿਰਤੀ ਪਈ ਹੁੰਦੀ ਹੈ, ਉਹ ਖੁਦਕੁਸ਼ੀ ਕਰ ਜਾਂਦੇ ਹਨ ਕਿਉਂਕਿ ਉਹਨਾਂ ਨੂੰ ਲਿਖਣਾ ਨਹੀਂ ਆਉਂਦਾ। ਮੈਡਮ ਦੇ ਸਾਰੇ ਪਰਿਵਾਰ ਵਿੱਚ ਵੀ ਖੁਦਕੁਸ਼ੀਆਂ ਦੀ ਪ੍ਰਵਿਰਤੀ ਹੈ। ਦਾਦਾ, ਪਿਓ, ਭਰਾ, ਭਤੀਜਾ ਸਭ ਨੇ ਖੁਦਕੁਸ਼ੀਆਂ ਕੀਤੀਆਂ। ਸ਼ਾਇਦ ਮੈਡਮ ਇਸੇ ਕਰਕੇ ਬਚੇ ਰਹੇ ਕਿਉਂਕਿ ਉਹ ਲਿਖਦੇ ਸਨ।